ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਜੀਵਨ ਬਾਰੇ ਭਾਗ 1 ਚ ਪਰਿਵਾਰ ਪਿਛੋਕੜ। ਉਸ ਵੇਲੇ ਡੇਰੇ ਵਿੱਚ 22 ਸਿੰਘ ਸਨ ਤੇ ਉਹਨਾਂ ਨੇ ਬੇਗ ਦੀ ਫੌਜ ਦਾ ਦਲੇਰੀ ਨਾਲ ਟਾਕਰਾ ਕੀਤਾ ਤੇ ਟਾਕਰੇ ਵਿੱਚ ਜਾਫਰ ਬੇਗ ਦੀ ਫੌਜ ਦਾ ਭਾਰੀ ਨੁਕਸਾਨ ਹੋਇਆ ਤੇ ਉਸ ਦਾ ਇੱਕ ਭਰਾ ਤੇ ਭਤੀਜਾ ਮਾਰੇ ਗਏ ਤੇ ਬੇਗ ਦੇ ਗੱਡਿਆਂ ਉੱਤੇ ਲੋਥਾਂ ਚੁੱਕ ਕੇ ਲਾਹੌਰ ਜ਼ਕਰੀਆ ਖਾਨ ਜਾ ਪਿੱਟਿਆ ਤੇ ਜ਼ਕਰੀਆ ਖਾਨ ਨੇ ਮੋਮਨ ਖਾਨ ਦੀ ਅਗਵਾਈ ਹੇਠ 2200 ਸਵਾਰ, ਪੰਜ ਹਾਥੀ, 40 ਜੰਬੂਰੇ ਤਾਰਾ ਸਿੰਘ ਨੂੰ ਫੜਨ ਲਈ ਭੇਜੇ। ਤੇ ਜਦੋਂ ਸਿੰਘਾਂ ਨੂੰ ਹਮਲਾ ਕਰਨ ਲਈ ਆ ਰਹੀ ਸ਼ਾਹੀ ਫੌਜ ਦਾ ਪਤਾ ਚੱਲਿਆ, ਉਹਨਾਂ ਨੇ ਟਾਕਰੇ ਲਈ ਕਮਰ ਕੱਸੀ ਤੇ ਚਾਰੇ ਪਾਸੇ ਖਬਰ ਫੈਲ ਗਈ ਕਿ ਨੇੜੇ ਤੇੜੇ 40 ਕੁ ਹੋਰ ਸਿੰਘ ਭਾਈ ਤਾਰਾ ਸਿੰਘ ਲਈ ਮਦਦ ਲਈ ਪਹੁੰਚ ਗਏ ਤੇ ਦੋਵਾਂ ਧਿਰਾਂ ਵਿਚਕਾਰ ਗਹਿ ਗੱਚ ਲੜਾਈ ਹੋਈ, ਜਿਸ ਵਿੱਚ ਸ਼ਾਹੀ ਫੌਜ ਦੇ 300 ਤੋਂ ਵੱਧ ਬੰਦੇ ਮਾਰੇ ਗਏ। ਇਸ ਖੂਨੀ ਟਾਕਰੇ ਵਿੱਚ 22 ਸਿੰਘ ਸੂਰ ਗਤੀ ਨਾਲ ਜੂਝਦੇ ਹੋਏ ਸ਼ਹੀਦ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।